ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਾਂਦੇ ਗੁਰਦੁਆਰਾ ਸੈਦੇਵਾਲਾ, ਜ਼ਿਲ੍ਹਾ ਮਾਨਸਾ, ਜੋ ਕਿ ਗੁਰਦੁਆਰਾ ਸੈਦੇਵਾਲਾ ਆਏ ਸਾਲ ਸਾਲਾਨਾ ਬਰਸੀ ਮਨਾਈ ਜਾਂਦੀ ਹੈ। ਸੋ ਅਸੀਂ ਮੱਥਾ ਟੇਕਣ ਜਾਂਦੇ ਹਾਂ। ਤੁਸੀਂ ਵੀ ਸਾਡੀ ਵੀਡੀਓ ਨਾਲ ਬਣੇ ਰਹਿਣਾ, ਤੁਹਾਨੂੰ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਜੀ। ਵੀਡੀਓ ਪੂਰੀ ਦੇਖਣਾ ਜੀ। ਤੁਸੀਂ ਵੀ ਸਾਡੀ ਵੀਡੀਓ ਨਾਲ ਬਣੇ ਰਹਿਣਾ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਵੀਡੀਓ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਜੀ ਗੁਰਦੁਆਰਾ ਸਾਹਿਬ ਜਾਣ ਲੱਗ ਰਹੇ ਆ ਤੇ ਰਸਤੇ 'ਚ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਸੋ ਲੰਗਰ ਛਕ ਕੇ ਹੁਣ ਆਪਾਂ ਚੱਲਾਂਗੇ। ਲੰਗਰ ਛਕਣ ਜਾਂਦੇ ਜੀ ਹੁਣ ਆਪਾਂ ਜੀ। ਤੁਸੀਂ ਵੀ ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ।
ਬਾਈ ਜੀ, ਮੋਟਰਸਾਈਕਲ ਕਿਸੇ ਵੀਰ ਨੇ ਨਹੀਂ ਖੜਾਉਣਾ, ਸੇਵਾਦਾਰਾਂ ਨੂੰ ਵੀ ਬੇਨਤੀ ਆ ਬਾਈ। ਇਹ ਨਾ ਵਿਚਾਰੇ ਨਾ ਖੜਾਓ ਜੀ, ਉੱਧਰ ਵੀ ਵਿੱਚ ਮਾਰਦੀ ਆ ਜੀ। ਟਰੈਕਟਰ ਵੀ ਨਿਕਲਦੇ ਜੀ, ਗੱਡੀਆਂ ਨਹੀਂ ਲੱਗਦੇ ਜੀ। ਗਲਤ ਗੱਲ ਆ ਜੀ, ਤੁਹਾਡੀ ਮਰਜ਼ੀ ਹੈ ਜੀ।
ਸੋ ਆਪਾਂ ਨੇ ਲੰਗਰ ਛਕ ਲਿਆ ਜੀ। ਪਕੌੜੇ ਤੇ ਚਾਹ ਦਾ ਲੰਗਰ ਸੀ ਜੀ। ਲੰਗਰ ਆਪਾਂ ਛਕ ਕੇ ਚੱਲਦੇ ਹਾਂ ਜੀ ਹੁਣ। ਸੋ ਆਪਾਂ ਜਾਂਦੇ ਹਾਂ ਜੀ, ਸਾਡੀ ਵੀਡੀਓ ਨਾਲ ਬਣੇ ਰਹਿਣਾ। ਸੋ ਅੱਗੇ ਜਾ ਕੇ ਜੀ ਆਪਾਂ ਜਲ ਜੀਰੇ ਦਾ ਲੰਗਰ ਸੇਵਾ ਚੱਲ ਰਹੀ ਸੀ ਜਲ ਦੀ। ਸੋ ਜਲ ਜੀਰਾ ਹੁਣ ਆਪਾਂ ਪੀਵਾਂਗੇ ਜੀ। ਜਲ ਜੀਰਾ ਪੀ ਕੇ ਸੋ ਆਪਾਂ ਅੱਗੇ ਚੱਲਾਂਗੇ ਜੀ। ਜਲ ਜੀਰੇ ਦੀ ਸੇਵਾ ਚੱਲ ਰਹੀ ਹੈ ਜੀ। ਸੋ ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਸੋ ਆਪਾਂ ਨੇ ਜੀ ਜਲ ਜੀਰਾ ਛਕ ਕੇ ਅਗਾਂਹ ਨੂੰ ਚਾਲੇ ਪਾ ਲਏ ਜੀ। ਇੱਥੋਂ ਬਸ ਗੁਰਦੁਆਰਾ ਜੀ ਨੇੜੇ ਹੈ ਜੀ। ਸੋ ਆਪਾਂ ਗੁਰਦੁਆਰੇ ਸਾਹਿਬ ਪਹੁੰਚਣ ਵਾਲੇ ਜੀ। ਤੁਸੀਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਜੀ, ਸਾਡੀ ਵੀਡੀਓ ਨਾਲ ਬਣੇ ਰਹਿਣਾ।
ਸੋ ਆਪਾਂ ਜੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਜੀ। ਆ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਜੀ। ਸੋ ਆਓ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ ਜੀ। ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ।
ਮੋਰ ਅਤੇ ਮੋਰੀ ਦੀ ਅਸਾਂ ਦਾ ਪ੍ਰੇਮ ਮੰਨਣਾ।
ਕਰਕੇ ਪਰਮੇ ਵੱਲ ਹੱਥ ਦਾ ਇਸ਼ਾਰਾ,
ਭਾਈ ਇਹ ਪਰਮਾ
ਸਾਡਾ ਪੁੱਤਰ ਪਿਆਰਾ,
ਭਾਈ ਇਹ ਪਰਮਾ
ਸਾਡਾ ਪੁੱਤਰ ਪਿਆਰਾ।
ਲੋੜੀਆਂ ਨੇ ਇਹਨੇ ਅਰਸ਼ੀ ਉਡਾਰੀਆਂ,
ਤੇਰੇ ਸੇਵਾ ਦਾ ਫਰਜ਼ ਬਹੁਤ ਭਾਰਾ, ਭਾਈ ਪਰਮਾ ਸਾਡਾ ਪੁੱਤਰ ਪਿਆਰਾ, ਭਾਈ ਪਰਮਾ
ਸਾਡਾ ਪੁੱਤਰ ਪਿਆਰਾ। ਅਸੀਂ ਇਹਨੂੰ ਪੁੱਤ ਆਪਣਾ ਬਣਾ ਲਿਆ, ਜਾਨ ਲੋ।
ਸੋ ਆਪਾਂ ਜੀ ਮੱਥਾ ਟੇਕਣ ਜਾਂਦੇ ਹਾਂ ਜੀ ਹੁਣ ਦਰਬਾਰ ਸਾਹਿਬ 'ਚ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਕਿਤਨੀ ਭੀੜ ਹੈ ਜੀ। ਸੋ ਆਪਾਂ ਹੁਣ ਮੱਥਾ ਟੇਕਣ ਜਾਂਦੇ ਹਾਂ ਜੀ ਦਰਬਾਰ ਸਾਹਿਬ 'ਚ। ਤੁਸੀਂ ਵੀ ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ।
ਨੈਣਾਂ ਦਾ ਤੀਰ ਮਾਰ ਕੇ ਮਾਰਨ ਵਾਸਤੇ ਇਉਂ ਕਹਿ।
ਦੋਵੇਂ ਹੱਥ ਬੰਨ੍ਹ ਅਰਜ਼ਾਂ ਗੁਜ਼ਾਰਦੀ, ਮੰਨ ਲੈ ਪੁਕਾਰ ਦਾਤਿਆ। ਦਾਤਾ ਮੰਨ ਮੇਰੀ ਬਿਨੇ ਦੁਖਿਆਰ ਦੀ, ਕਰੀ ਉਪਕਾਰ ਦਾਤਿਆ, ਜੀ ਕਰੀ ਉਪਕਾਰ ਦਾਤਿਆ।
ਸਾਹਿਬਾ ਵੀਰ ਮੇਰਾ ਹੰਗਤਾ ਨੇ ਖਾ ਲਿਆ, ਤੋੜ ਹੰਕਾਰੀ ਤੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਹਾਂ, ਦੋਵੇਂ ਹੱਥ ਬੰਨ੍ਹ ਅਰਜ਼ਾਂ ਗੁਜ਼ਾਰਦੀ, ਮੰਨ ਲੈ ਪੁਕਾਰ ਦਾਤਿਆ। ਦਾਤਾ ਮੰਨ ਮੇਰੀ ਬਿਨੇ ਦੁਖਿਆਰ ਦੀ, ਕਰੀ ਉਪਕਾਰ ਦਾਤਿਆ, ਦਾਤਿਆ ਜੀ ਕਰੀ ਉਪਕਾਰ ਦਾਤਿਆ।
ਸਾਹਿਬਾ ਵੀਰ ਮੇਰਾ ਹੰਗਤਾ ਨੇ ਖਾ ਲਿਆ, ਤੋੜ ਹੰਕਾਰੀ ਤੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਮੇਰਾ ਕਰ ਦੇ ਮੇਰਾ ਦੇ ਅਸਾਈਆਂ, ਕਰ ਦੇ ਮੇਰਾ ਦੇ ਅਸਾਈਆਂ, ਮੇਰਾ ਕਰ ਦੇ ਮੇਰਾ ਦੇ ਅਸਾਈਆਂ, ਤੇ ਮੇਰੇ ਦੀ ਨਜ਼ਰ ਕਰਕੇ ਤੇਰੇ ਚਰਨਾਂ 'ਚ ਅੱਖੀਆਂ ਵਿਛਾਈਆਂ, ਦਿਲ ਨਜ਼ਰਾਂ ਨਾ ਤਾਰ ਕੇ, ਜੀ ਦਿਲ ਨਜ਼ਰਾਂ ਨਾ ਤਾਰ ਕੇ।
ਦੁਖੀ ਭਾਰਤ ਦਾ ਧਰਮ ਬਚਾ ਲਿਆ, ਦੁਖੀ ਭਾਰਤ ਦਾ ਧਰਮ ਬਚਾ ਲਿਆ, ਦੇ ਕੇ ਪਿਤਾ ਦੇ ਸਰੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਹਾਂ, ਤੇਰਾ ਕੰਮ ਭੁੱਲਿਆਂ ਨੂੰ ਰਾਹੇ ਪਾਉਣਾ ਤੇ ਪਾਲ ਦੇ ਧਰਮ ਦਾਤਿਆ। ਸਾਹਿਬਾ ਕਿਲਾ ਤੇ ਕੁਫਰ ਵਾਲਾ ਢਾਉਣਾ, ਉਹ ਕਰਕੇ ਕਰਮ ਦਾਤਿਆ, ਦਾਤਿਆ ਜੀ ਕਰਕੇ ਕਰਮ ਦਾਤਿਆ।
ਲੋਕ ਤੀਰ ਰੰਗ ਜੇ ਬਨੇ ਬਸਾ ਲਿਆ, ਮਾਰਿਓ ਨਿਸ਼ਾਨਾ ਸੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਦੁਖੀ ਆਤਮਾ ਹੋਰ ਨਹੀਂ ਸਹਾਰਾ, ਉਹ ਮਾਨਿਆ ਰਜੋਈ ਦਾਤਿਆ, ਸਾਡਾ ਤੇਰੇ ਤੋਂ ਬਗੈਰ ਨਹੀਂ ਗੁਜ਼ਾਰਾ, ਉਹ ਦੇਣੀਦਾਰ ਢੋਈ ਦਾਤਿਆ, ਦਾਤਿਆ ਜੀ ਦੇਣੀਦਾਰ ਢੋਈ ਦਾਤਿਆ।
ਸੈਦ ਖਾਨ ਨੂੰ ਖੁਦੀ ਨੇ ਦਾਤਾ ਖਾ ਲਿਆ, ਖਾਨ ਨੂੰ ਖੁਦੀ ਨੇ ਦਾਤਾ ਖਾ ਲਿਆ, ਵੇਚ ਬੈਠਾ ਈ ਜ਼ਮੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਮੇਰੇ ਹੰਕਾਰੀ ਵੀਰ ਨੂੰ।
ਸੈਦ ਖਾਨ ਰੂਪ ਰਾਖਸ਼ ਦਾ ਧਾਰ ਕਹਿੰਦੇ ਆਉਣ ਲੱਗਾ ਮਾਣ ਮੰਦਿਆ, ਬਾਣ ਗੁਰੂ ਜੀ ਪ੍ਰੇਮ ਵਾਲਾ ਮਾਰ ਕੇ ਹੈਂਕੜੀ ਦੀ ਕੱਢੋ ਸੱਤਿਆ, ਜੀ ਹੈਂਕੜੀ ਦੀ ਕੱਢੋ ਸੱਤਿਆ।
ਫਿਰ ਤੇਰਾ ਤਤੜੀ ਨੇ ਆਸਰਾ ਟਕਾ ਲਿਆ ਦਾਤਿਆ ਧਰਾ ਦੇ ਧੀਰ ਨੂੰ। ਹੋ ਤੇਰਾ ਤਤੜੀ ਨੇ ਆਸਰਾ ਟਕਾ ਲਿਆ ਦਾਤਿਆ ਧਰਾ ਦੇ ਧੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਰਿਓ ਵਾਲ ਵਲੀਆਂ ਦੇ ਤੂੰ ਕੱਢ ਦੇ ਤੇ ਇਹਦਾ ਵੀ ਤੂੰ ਵਾਲ ਕੱਢ ਦੇ, ਰਿਓ ਸਿਰ ਹੰਕਾਰੀਆਂ ਦੇ ਵੱਢਦਾ, ਹਉਮੈ ਦਾ ਬਿਰਛ ਵੱਢ ਦੇ, ਜੀ ਹਉਮੈ ਦਾ ਬਿਰਛ ਵੱਢ ਦੇ।
ਉਹ ਮੱਕੇ ਵਲੀਆਂ ਦੇ ਮਨਾਂ ਨੂੰ ਘੁਮਾ ਲਿਆ, ਮੇਟ ਮੱਥੇ ਦੀ ਲਕੀਰ ਨੂੰ। ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਹਾਂ ਬੜਾ ਮਾਣ ਦਾਤਾ ਮਸਤਾਨ ਹੋ ਗਿਆ, ਮਾਣ ਦਾਤਾ ਮਸਤਾਨ ਹੋ ਗਿਆ, ਬੜਾ ਮਾਣ ਦਾਤਾ ਮਸਤਾਨ ਹੋ ਗਿਆ, ਤੇਰੇ ਨਜ਼ਰ ਨੈਣ ਕੋਈ ਨਾ, ਕਿਲੇ ਹਉਮੈ ਵਾਲੇ ਚੜ ਕੇ ਖਲੋ ਗਿਆ, ਇਹਨੂੰ ਕਿਤੇ ਮਿਲੂ ਟੋਈ ਨਾ, ਜੀ ਇਹਨੂੰ ਕਿਤੇ ਮਿਲੂ ਟੋਈ ਨਾ।
ਫਿਰ ਮੱਕੇ ਵਲੀਆਂ ਦੇ ਮਨਾਂ ਨੂੰ ਘੁਮਾ ਲਿਆ, ਹਾਂ ਮੱਕੇ ਵਲੀਆਂ ਦੇ ਮਨਾਂ ਨੂੰ ਘੁਮਾ ਲਿਆ, ਭੁੱਲਾ ਜੋਗਾ ਜਿਵੇਂ ਗਲ ਨਾਲ ਲਾ ਲਿਆ, ਮਾਨ ਬਖਸ਼ੋ ਜਗੀਰ ਨੂੰ।
ਗੁਰ ਚਰਨੀ ਝੁਕਾ ਲੈ ਬਾਜਾਂ ਵਾਲਿਆ, ਮੇਰੇ ਹੰਕਾਰੀ ਵੀਰ ਨੂੰ, ਵੀਰ ਨੂੰ, ਤੂੰ ਮੇਰੇ ਹੰਕਾਰੀ ਵੀਰ ਨੂੰ।
ਹੁਣ ਭੈਣ ਨਸੀਰਾ।
ਸੋ ਹੁਣ ਆਪਾਂ ਆ ਗਏ ਜੀ ਆ ਗਏ ਜੀ ਲੰਗਰ ਹਾਲ 'ਚ। ਸੋ ਲੰਗਰ ਆਪਾਂ ਨੇ ਜੀ ਛਕ ਲਿਆ। ਸੋ ਤੁਸੀਂ ਦੇਖ ਰਹੇ ਹੋ ਦੇਖ ਰਹੇ ਹੋ ਕਿ ਕਿੰਨੀ ਸੰਗਤ ਹੈ ਜੀ ਲੰਗਰ ਹਾਲ ਵਿੱਚ। ਸੋ ਇਕੱਠ ਬਹੁਤ ਜ਼ਿਆਦਾ ਹੈ ਜੀ। ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਜੀ, ਜ਼ਰੂਰ ਆਉਣਾ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਸੋ ਆਪਾਂ ਜਾਂਦੇ ਹਾਂ ਵਾਪਿਸ ਜੀ, ਲੰਗਰ ਆਪਾਂ ਨੇ ਛਕ ਲਿਆ ਜੀ। ਸੋ ਆਪਾਂ ਆਪਾਂ ਨੇ ਲੰਗਰ ਛਕ ਲਿਆ ਜੀ, ਹੁਣ ਆਪਾਂ ਚੱਲਦੇ ਜੀ ਵਾਪਿਸ। ਵੀਡੀਓ ਕਿਵੇਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਵੀਡੀਓ ਨੂੰ ਸ਼ੇਅਰ ਵੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।